ਡਰੱਗ ਦਾ ਮਾਫਲਾ ਸਾਡੀ ਸਰਕਾਰ ਨੇ ਡਰੱਗ ਮਾਫੀਆ ਦੇ ਖਿਲਾਫ ਅਸੀਂ ਜੰਗ ਛੇੜੀ ਮੈਂ ਹੋਮ ਮਿਨਿਸਟਰ ਹਾਂ ਅਸੀਂ ਡਰੱਗ ਨੂੰ ਮਾਫੀਆਲ ਫੜੇ ਢੋਲਾ ਫੜਿਆ ਹੁਣ ਅਸੀਂ ਫੜਿਆ ਤੇ ਕੋਇਆ ਕੀ ਜਿਹੜੇ ਫੜਿਆ ਆ ਜਿੰਨੇ ਡਰੱਗ ਵਾਲੇ ਇਕੱਠੇ ਹੋਏ ਇਹਨਾਂ ਨੇ ਕਿਹਾ ਆਪਾਂ ਨਹੀਂ ਸਰਕਾਰ ਦੇ ਪਾ ਦਿਓ ਫੜਨ ਵਾਲੇ ਅਸੀਂ ਇਹਦਾ ਮਤਲਬ ਹੈ ਜੇ ਜੰਮੂ ਕਸ਼ਮੀਰ ਵਿੱਚ ਕੋਈ ਟੈਰਰਿਸਟ ਫੜਾਇਆ ਜਾਂਦਾ ਤੇ ਉਹ ਕਹਦੇ ਕਿ ਮੈਨੂੰ ਤਾਂ ਅਮਿਤ ਸ਼ਾਹ ਜੀ ਨੇ ਭੇਜਿਆ ਹੈ ਪਾਕਿਸਤਾਨ ਤੇ ਮੈਨੂੰ ਉਹਨਾਂ ਨੇ ਭੇਜਿਆ ਹੈ ਕੀ ਤੁਸੀਂ ਮੰਨੋਗੇ ਜਿਹੜਾ ਬੰਦਾ ਆਪ ਅਸੀਂ ਫੜਿਆ ਹੋਏ ਤੇ ਉਹਦੇ ਬਿਆਨ ਨੂੰ ਕਾਂਗਰਸ ਨੇ ਤੇ ਸਾਰੀਆਂ ਪਾਰਟੀਆਂ ਨੇ ਚੱਕਲੇ ਤੇ ਬਾਰ-ਬਾਰ ਬਾਰ-ਬਾਰ विक्रम सिंह जी ठेया ਦਾ ਨਾਂ ਲੈਣ ਲੱਗੇ ਨਹੀਂ ਜੀ ਉਹਨੇ ਕਿਹਾ ਸੀ ਉਹਨੇ ਕਿਹਾ ਸੀ ਕਿਉਂਕਿ ਉਹਨਾਂ ਦਾ ਏਮ ਸੀ ਕਿ ਆ ਸਰਕਾਰ 10 ਸਾਲ ਚੱਲ ਰਹੀ ਕਿੰਨੇ ਡਿਵੈਲਪਮੈਂਟ ਕੀਤੀ ਕਿੰਨੀ ਪੰਜਾਬ ਦੀ ਤਰੱਕੀ ਹੋਈ ਇਹਨਾਂ ਨੇ ਵਾਪਸ ਹੋਣਾ ਇੱਕੋ ਤਰੀਕਾ ਹੈ ਫਿਰ ਤੋਂ ਝੂਠ ਦਾ ਸਾਰਾ ਲਈਏ ਜਿਵੇਂ ਕੈਪਟਨ ਸਾਹਿਬ ਨੇ ਪਹਿਲੀ ਵਾਰ ਲਿੱਤਾ ਸੀ 3500 ਕਰੋੜ ਕਹਿ ਕੇ ਤੇ ਹੁਣ ਇਹਨਾਂ ਨੇ ਡਰੱਗਸ ਤੇ ਬੇਅਦਬੀ ਦਾ ਚੱਲ ਲਾਲ ਪੇ ਪਰ ਕੋਈ ਸਬੂਤ ਹੈ ਨਹੀਂ ਜਦੋਂ ਇਹਨਾਂ ਨੇ ਝੂਠ ਪ੍ਰਚਾਰ ਇਹ ਨਾ ਕੀਤਾ ਸਰਕਾਰ ਇਹਨਾਂ ਦੀ ਆ ਗਈ ਕਾਂਗਰਸ ਦੀ 5 ਸਾਲ ਤੱਕ ਕੋਈ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਕੋਈ ਡਰੱਗ ਦਾ ਕੇਸ ਨਹੀਂ ਰਜਿਸਟਰ ਹੋਇਆ ਜਿਦੋਂ ਇਲੈਕਸ਼ਨ ਆਇਆ ਚੰਨੀ ਮੁੱਖ ਮੰਤਰੀ ਬਣਿਆ ਇਹਨਾਂ ਨੇ ਫਿਰ ਤੋਂ ਸ਼ੁਰੂ ਕਰਤਾ ਵਿਕਰਮ ਮਜੀਠੀਆ ਡਰੱਗ ਲੋੜਾ ਵਿਕਰਮ ਮਜੀਠੀਆ ਲੋੜਾ ਉਹਨੂੰ ਪਤਾ ਹੈ ਕਿ ਅਕਾਲੀ ਦਲ ਨਾਂ ਫਿਰ ਇਲੈਕਸ਼ਨ ਜਿੱਤੇ ਉਹਨਾਂ ਨੇ ਵਿਕਰਮ ਸਿੰਘ ਮਜੀਠੀਆ ਦੇ ਪਹਿਲੀ ਵਾਰ ਬਲਕਸ ਦੇ ਮਾਮਲੇ 'ਚ 20 ਦਸੰਬਰ 2021 ਵਿੱਚ ਕੇਸ ਰਜਿਸਟਰ ਕੀਤਾ ਉਦੋਂ ਚੰਨੀ ਮੁੱਖ ਮੰਤਰੀ ਸੁਖੀ ਰੰਧਾਵਾਰ ਹੋਮ ਮਿਨਿਸਟਰ ਤੇ ਆਈ ਚਤਤੋਬਾ ਦੇ ਜਿਹੜੇ ਸਾਡੇ ਵਿੱਚ ਉੱਠੇ ਜਾਂਦਾ ਆਈ ਡੀਜੀਪੀਸੀ ਪੰਜਾਬ ਦਾ ਉਹੀ ਚਤਤੋਬਾ ਵਾਪਸ ਆ ਗਿਆ ਇਹਨਾਂ ਦਾ ਜਿਹੜਾ ਰੱਖਿਆ ਜਿਹੜਾ ਹਰ ਵਾਰ ਝੂਠੇ ਕੇਸ ਬਣਾਉਣ ਵਾਸਤੇ ਆ ਇੱਕ ਨੰਬਰ ਦਾ ਬੰਦਾ ਹੈ ਕੇਸ ਰਜਿਸਟਰ ਕਰਤਾ ਜੀ ਚਲੋ ਹੋ ਗਿਆ ਕੇਸ ਵਿਕਰਮ ਨੂੰ ਹੰਦਰ ਕਰਤਾ ਚਲੋ ਜੇ ਕੇਸ ਰਜਿਸਟਰ ਕਰਦਾ ਫਿਰ ਤੁਸੀਂ ਘੱਟ ਤੋਂ ਘੱਟ ਚਲਾਨ ਤਾਂ ਪੇਸ਼ ਕਰੋ ਤੁਹਾਡੇ ਕੋਲ ਕੀ ਸਬੂਤ ਹੈ ਤੁਸੀਂ ਹੈਰਾਨ ਰਹਿ ਜਾਓਗੇ 2021 ਨੂੰ ਕੇਸ ਰਜਿਸਟਰ ਹੋਇਆ ਅੱਜ 2025 ਹੈ 4 ਸਾਲ ਹੋ ਗਏ ਉਸ ਡਰੱਗ ਕੇਸ ਵਿੱਚ ਇੱਕ ਵੀ ਚਲਾਨ ਪੇਸ਼ ਨਹੀਂ ਹੋਇਆ ਇੱਕ ਵੀ ਚਲਾਨ ਪੇਸ਼ ਨਹੀਂ ਹੋਇਆ 4 ਸਾਲ ਹੋ ਗਏ ਤੈਨੂੰ ਇੱਕ ਚੀਜ਼ ਨਹੀਂ ਇੱਕ ਕੋਈ ਚੀਜ਼ ਲੱਭੀ ਇੱਕ ਬੂੰਦ ਡਰੱਗ ਨਹੀਂ ਮਿਲੀ ਵਿਕਰਮ ਤੋਂ ਇਹ ਕੋਈ ਛੋਟਾ ਜਿਹਾ ਸਬੂਤ ਮਿਲਿਆ ਜੇ ਸਮੂਠ ਮਿਲਦਾ ਤੇ ਚਲਾਨ ਪੇਸ਼ ਕਰਦੇ ਨਹੀਂ ਗਿਆ ਉਹਦੇ ਬਾਅਦ ਵਿਕਰਮ ਸਿੰਘ ਮਜੀਠਿਆ ਨੂੰ ਉਹਨੇ ਹਾਈ ਕੋਰਟ ਚ ਅਪਲਾਈ ਕੀਤਾ ਤੇ ਬੇਲ ਮਿਲ ਗਈ ਤੇ ਹਾਈ ਕੋਰਟ ਦੇ ਜਿਹੜੇ ਜੱਜ ਸਾਹਿਬ ਨੇ ਆਪਣੇ ਬੇਲ ਆਰਡਰ ਚ ਦੱਸਿਆ ਕੀ ਲਿਖਿਆ हाई कोर्ट ਦੇ ਡਬਲ ਬੈਂਚ ਨੇ ਲਿਖਿਆ ਕਿ देयर इज नो एविडेंस ਵਿਦ ਪੰਜਾਬ ਗਵਰਨਮੈਂਟ ਕਿ ਵਿਕਰਮ ਸਿੰਘ ਬਜੀਠਿਆ ਕਿਸੇ ਡਰਗ ਵਿੱਚ ਇਨਵੋਲਡ ਹੈ ਨੋ ਐਵੀਡੈਂਸ ਸੈਕੰਡ ਪੁਆਇੰਟ ਲਿਖਿਆ देयर इज नो एविडेंस ਆਫ ਐਨੀ ਫਾਈਨੈਂਸ਼ੀਅਲ ਟ੍ਰੇਲ ਇਨਵੋਲਡ ਵਿਦ ਵਿਕਰਮ ਸਿੰਘ ਬਜੀਠਿਆਸ ਕੇਸ ਨੋ ਗਵਰਨਮੈਂਟ हैज नॉट बीन एबल टू फाइंड एनीथिंग ਐਸ ਆਹ ਕਹਿ ਕੇ ਆ ਆਰਡਰ ਕਰਕੇ ਹਾਈ ਕੋਰਟ ਨੇ ਵਿਕਰਮ ਸਿੰਘ ਮਜੀਠਿਆ ਨੂੰ ਬੇਲ ਦਿੱਤੀ ਕਿ ਤੁਸੀਂ ਤੱਕਾ ਕਿਤਾ ਇਹਨਾਂ ਨੇ ਦੇਖੋ 2000 21 ਤੋਂ ਲੈ ਕੇ 25 ਤੱਕ ਪੰਜ ਐਸਆਈਟੀਆਂ ਬਣਾਈਆਂ ਪਹਿਲੇ ਐਸਆਈਟੀ ਬਣਾਉਂਦੇ ਉਹਨੂੰ ਕਹਿੰਦੇ ਲੱਭੋ ਕਹਿੰਦਾ ਹੈ ਹੀ ਨਹੀਂ ਚਲੋ ਬਦਲ ਦਿਓ ਦੂਜਾ ਬੰਦਾ ਲਿਆਓ ਦੂਜੇ ਬੰਦੇ ਲਿਆਉਂਦੇ ਉਹ ਕਹਿੰਦੇ ਕੁਛ ਨਹੀਂ ਹੈ ਫਿਰ ਤੀਜਾ ਬੰਦਾ ਲਿਆਓ ਯਾਰ ਕਿਸੇ ਇਨਵੈਸਟੀਗੇ ਮੈਂ ਹਿੰਦੁਸਤਾਨ ਦੇ ਇਤਿਹਾਸ ਵਿੱਚ ਆ ਨਹੀਂ ਦੇਖਿਆ ਕੀ ਐਸਆਈਟੀ ਜੇ ਕੋਈ ਰਿਜ਼ਲਟ ਨਾ ਦੇ ਉਹਨੂੰ ਬਦਲ ਕੇ ਦੂਜਾ ਲਿਆਓ ਚਲੋ ਦੂਜਾ ਲਿਆਤਾ ਪੰਜ ਐਸਆਈਟੀਆਂ ਹੋ ਗਈਆਂ ਪੰਜ ਹਲੇ ਤੱਕ ਇੱਕ ਨਹੀਂ ਕੀਤਾ ਆ ਜਿਹੜਾ ਕੇਸ ਇਹਨਾਂ ਨੇ ਇਨਫੋਰਸਮੈਂਟ ਡਾਇਰੈਕਟਰ ਨੂੰ ਵੀ ਦਿੱਤਾ ਈਡੀ ਨੂੰ ਈਡੀ ਨੇ ਵੀ ਇਨਵੈਸਟੀਗੇਸ਼ਨ ਕੀਤੀ ਤੇ ਈਡੀ ਨੇ ਵੀ ਕਿਹਾ ਸਾਡੇ ਕੋਲੇ ਕੋਈ ਸਬੂਤ ਨਹੀਂ ਕੋਈ ਸਾਡੇ ਕੋਲੇ ਇਹਦੇ ਅਗੇਂਸ ਅਲੀਗੇਸ਼ਨ ਦੇ ਖਿਲਾਫ ਕੋਈ ਅਸੀਂ ਨਹੀਂ ਲੱਭਿਆ ਦੇਖੋ ਦੇਸ਼ ਦੀ ਈਡੀ ਸਭ ਤੋਂ ਡਿਓਗਨ ਉਹਨੇ ਕਲੀਨ ਚਿੱਟ ਦੇਤੀ ਹੈ ਇਹਨਾਂ ਪੰਜ ਐਸਆਈਟੀ ਨੇ ਅੱਜ ਦੀ ਤਰੀਕ ਤੱਕ ਮੈਂ ਅੱਜ ਦੀ ਤਰੀਕ ਤੱਕ ਕਰ ਰਿਹਾ ਹਾਂ ਅੱਜ ਦੀ ਤਰੀਕ ਤੱਕ ਚਲਾਨ ਨਹੀਂ ਕੋ ਡਾਕ ਦੇ ਚ ਦੇ ਸਕੇ ਫਿਰ ਇਹਨਾਂ ਨੇ ਜੋ ਹਾਈ ਕੋਰਟ ਨੇ ਆਰਡਰ ਦਿੱਤਾ ਇਹਨਾਂ ਨੇ ਉਸ ਆਰਡਰ ਦੇ ਖਿਲਾਫ ਪੰਜਾਬ ਸਰਕਾਰ ਸੁਪਰੀਮ ਕੋਰਟ ਗਈ ਕਿ ਜੀ ਬੇਲ ਕੈਨਸਲ ਹੋਣੀ ਚਾਹੀਦੀ ਹੈ ਸੁਪਰੀਮ ਕੋਰਟ ਆ ਕੇਸ ਚੱਲਿਆ ਸੁਪਰੀਮ ਕੋਰਟ ਚ ਇਹਨਾਂ ਨੇ ਇੱਕ ਨਵੀਂ ਚੀਜ਼ ਪੇਸ਼ ਕਰਤੀ ਉੱਥੇ ਆ ਜੀ ਪੇਸ਼ ਕੀਤੀ ਆ ਐਫੀਡਵਿਟ ਦਿੱਤਾ ਕਿ ਸਾਨੂੰ 500 ਕਰੋੜ ਦੀ ਨਵੀਂ ਟ੍ਰੇਲ ਲੱਭੀ ਹੈ ਜੀ ਸੁਪਰੀਮ ਕੋਰਟ ਸਾਨੂੰ ਇਹਦੇ ਤੇ ਅਨ ਨੂੰ ਸਾਨੂੰ ਇੱਕ ਕਸਟੋਡੀਅਨ ਐਡਜੂਕੇਟਡ ਨੂੰ ਸਿਚਾਈ ਦੀ ਅਸੀਂ ਬੇਲ ਕੈਨਸਲ ਕਰੋ ਸੁਪਰੀਮ ਕੋਰਟ ਨੇ ਸਾਰਾ ਐਗਜ਼ਾਮਨ ਕੀਤਾ ਤੇ ਕਿਹਾ ਸੁਪਰੀਮ ਕੋਰਟ ਨੇ ਕੀ ਇਹਨਾਂ ਨੂੰ ਪੰਜਾਬ ਸਰਕਾਰ ਨੂੰ ਕਿ 4 ਸਾਲ ਹੋ ਗਏ ਆ ਤੁਸੀਂ ਇੱਕ ਬੰਦੇ ਨੂੰ ਲਗਾਤਾਰ ਹੈਰਸ ਕਰ ਰਹੇ ਹੋ ਤੇ ਤੁਸੀਂ ਕਹਿੰਦੇ ਹੋ ਕਿ ਹਲੇ ਤੁਹਾਨੂੰ ਲੱਭਿਆ ਨਹੀਂ ਤੇ ਤੁਸੀਂ ਬੇਲ ਕਿਉਂ ਕੈਨਸਲ ਕਰਦੇ ਹੋ? ਕੰਨ ਵਾਸਤੇ ਕਹਿ ਰਹੇ ਹੋ ਕਿ ਕੱਲਾ ਹਰਸਮੈਂਟ ਕਰਨਾ ਹੈ। ਆਪਣੀ ਵਿਲ ਲੈਣ ਫੈਂਸੀ ਕਰਕੇ ਇਹਨੂੰ ਅੰਦਰ ਕਰਉਣਾ ਇਸ ਕਰਕੇ ਤੁਸੀਂ ਕਰ ਰਹੇ ਹੋ। ਇਹਨਾਂ ਨੇ ਕਿਹਾ ਜੀ ਨਹੀਂ ਸਾਨੂੰ ਆ ਟ੍ਰੇਲ ਮਿਲੀ ਹੈ ਜੀ ਸਾਰਾ ਕੁਝ ਹੋਇਆ। ਸੁਪਰੀਮ ਕੋਰਟ ਨੇ ਰਿਜੈਕਟ ਕੀਤੀ ਇਹਨਾਂ ਦੀ ਬੇਲ ਤੇ ਕਿਹਾ ਆਪਣੀ ਇਹਨਾਂ ਦੀ ਆਰਗੂਮੈਂਟ ਰਿਜੈਕਟ ਕੀਤੀ ਪੰਜਾਬ ਸਰਕਾਰ ਦੀ ਤੇ ਕਿਹਾ ਜੋ ਹਾਈ ਕੋਰਟ ਨੇ ਕਿਹਾ ਉਹ ਸਹੀ ਹੈ। ਤੇ ਹਾਈ ਕੋਰਟ ਨੇ ਕੀ ਕਿਹਾ? ਕਿ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਡਰੱਗ ਮਾਮਲੇ ਵਿੱਚ ਇੱਕ ਵੀ ਸਬੂਤ ਸਰਕਾਰ ਕੋਲ ਨਹੀਂ ਹੈ ਦੇ ਖਿਲਾਫ ਕੋਈ ਫਾਈਨੈਂਸ਼ੀਅਲ ਟ੍ਰੇਲ ਬਾਰੇ ਵੀ ਕੋਈ ਸਬੂਤ ਨਹੀਂ ਹੈ ਐਸ ਕਰਕੇ ਇਹ ਸਾਰਾ ਡਰਾਮਾ ਕਰੀ ਜਾਂਦੇ ਆ ਹੁਣ ਦੇਖੋ ਜਿਦੋਂ ਉਹਨਾਂ ਨੇ ਦੇਖਿਆ ਕਿ ਵਿਕਰਮ ਸਿੰਘ ਮਜੀਠੀਆ ਦਾ ਤਾਂ ਹੁਣ ਡਰੱਗ ਕੇਸ ਤਾਂ ਕਲੀਅਰ ਵੀ ਹੋ ਗਈ ਜਿਦੋਂ ਸੁਪਰੀਮ ਕੋਰਟ ਨੇ ਕਹਿਤਾ ਤਾਂ ਹਾਈ ਕੋਰਟ ਨਹੀਂ ਕਹਿਤਾ ਅਜੀ ਤਾਂ ਵਿਕਰਮ ਨੂੰ ਅੰਦਰ ਕਰਨਾ ਹੈ ਕਿਉਂਕਿ ਵਿਕਰਮ ਆਪਣੇ ਜਿਹੜਾ ਭਗਵਾਨ ਤਮਨ ਚੀਫ ਮਿਨਿਸਟਰ ਹੈ ਇਹਦੇ ਖਿਲਾਫ ਰੋਜ਼ ਬਿਆਨ ਦਿੰਦਾ ਇਹਨਾਂ ਦੀ ਕਰਤੂਤਾਂ ਬਾਰੇ ਦੱਸਦਾ ਹੈ ਇਹਨਾਂ ਦੇ ਘਪਲਿਆਂ ਬਾਰੇ ਦੱਸਦਾ ਹੈ ਇਹਨਾਂ ਦੀ ਕਿਵੇਂ ਪਰਿਵਾਰ ਲੁੱਟੀ ਜਾਂਦਾ ਦੱਸਦਾ ਕਿਵੇਂ ਕੇਜਰੀਵਾਲ ਲੁੱਟੀ ਜਾਂਦਾ ਉਹਦੇ ਬਾਰੇ ਹਰ ਰੋਜ਼ ਇਹਦੇ ਇਹਨਾਂ ਖਿਲਾਫ ਖੜਾ ਇਹਨੂੰ ਤਾਂ ਅਸੀਂ ਅੰਦਰ ਕਰਨਾ ਹੀ ਕਰਨਾ ਹੈ ਦੇਖੋ ਕਿੰਨੀ ਡਿਸਪੀਰੇਸ਼ਨ ਇੱਕ ਬੰਦੇ ਦੇ ਖਿਲਾਫ ਕੇਜਰੀਵਾਲ ਹੈ ਜਿਹਨੇ ਮਾਫੀ ਮੰਗੀ ਕਿ ਮੇਰੇ ਕੋਲੇ ਕੋਈ ਸਬੂਤ ਨਹੀਂ ਡਰੱਗ ਬਾਰੇ ਆਈ ਨਹੀਂ ਕਿਹਾ ਸੀ ਨਾ ਕੇਜਰੀਵਾਲ ਨੇ ਵਿਕਰਮ ਸਿੰਘ ਖਲਾਫ ਤੇ ਵਿਕਰਮ ਨੂੰ ਉਹਨੇ ਡਿਫਰਮੇਸ਼ਨ ਕੇਸ ਕੀਤਾ ਸੀ ਤੇ ਕੇਸ ਜਦੋਂ ਕੀਤਾ ਕੇਜਰੀਵਾਲ ਨੂੰ ਪਤਾ ਕਿ ਮੇਰੇ ਕੋਲੇ ਸਬੂਤ ਹੈ ਨਹੀਂ ਤੇ ਮਾਫੀ ਮੰਗੀ ਸੰਜੇ ਸਿੰਘ ਹੁਣ ਜੇਲ੍ਹ ਜਾ ਰਿਹਾ ਹੈ ਕਿਉਂਕਿ ਉਹਨੇ ਵੀ ਆਈ ਕੀਤਾ ਸੀ ਹੁਣ ਆ ਡਰੇ ਬੈਠੇ ਹੁਣ ਉਹਦਾ ਕੋਲੇ ਕੋਈ ਪ੍ਰੂਫ ਨਹੀਂ ਹੁਣ ਐਸਆਈਟੀ ਨੂੰ ਕਹਿੰਦੇ ਆ ਕਿ ਲੱਭੋ ਕੁਛ ਨਾ ਕਰੋ ਹੁਣ ਹਾਲਾਤ ਇੱਥੋਂ ਤੱਕ ਆ ਗਈ ਕਿ ਹੁਣ ਤੁਸੀਂ ਦੇਖ ਲਓ ਆ ਹੁਣੀ April ਦੇ ਮਹੀਨੇ ਸੁਪਰੀਮ ਕੋਰਟ ਦਾ ਆਰਡਰ ਆਇਆ ਤੇ ਹੁਣੀ ਆਪਣੇ 24 ਜੂਨ ਨੂੰ 24 ਜੀ ਨੂੰ ਰਾਤ ਨੂੰ ਆ ਚੀਫ ਮਿਨਿਸਟਰ ਨੂੰ ਬੜੀ ਫਰਸਟ੍ਰੇਸ਼ਨ ਆਈ ਤੁਸੀਂ ਦੇਖ ਲਓ ਹਾਲਾਤ ਸਰਕਾਰ ਦੇ ਕੀ ਵੀ ਹੈ ਚੀਫ ਮਿਨਿਸਟਰ ਨੂੰ ਫਰਸਟ੍ਰੇਸ਼ਨ ਇੰਨੀ ਹੋ ਗਈ ਕਿ ਮੇਰੇ ਬੈਕ ਕੁਝ ਕਰ ਨਹੀਂ ਸਕਦਾ ਵਿਕਰਮ ਦੇ ਖਿਲਾਫ ਕਿਉਂਕਿ ਕੋਈ ਸਬੂਤ ਨਹੀਂ ਔਰੋਜ ਮੇਰੇ ਖਿਲਾਫ ਬੋਲਦਾ ਸਾਡੇ ਮੇਰੀ ਸਾਰੀ ਸਰਕਾਰ ਦੇ ਖਿਲਾਫ ਉਹਦਾ ਇਹਨੂੰ ਅੰਦਰ ਕਰਨਾ ਹੀ ਕਰਨਾ ਹੈ ਇਹਨੇ ਡੀਜੀਪੀ ਨੂੰ ਤੁਹਾਨੂੰ ਪਤਾ ਰਾਤ ਨੂੰ ਮੁੱਖ ਮੰਤਰੀ ਸ਼ਰਾਬ ਪੀ ਲੈਂਦਾ ਬਹੁਤ ਜ਼ਿਆਦਾ ਇਹਨੂੰ ਹੋਸ਼ ਨਹੀਂ ਰਹਿੰਦਾ ਫਿਰ ਆ ਸੋਚਦਾ ਕਿ ਮੈਂ ਰਾਜਾ ਹਾਂ ਇਹਨੇ ਰਾਤ ਨੂੰ ਟੈਲੀਫੋਨ ਕੀਤਾ ਡੀਜੀਪੀ ਨੂੰ 24 ਅਪ੍ਰੈਲ ਨੂੰ ਕੀ ਕਿਹਾ 24 ਜੂਨ ਨੂੰ 24 ਜੂਨ ਨੂੰ ਹਣੀ 24 ਜੂਨ ਐਸ 24 ਜੂਨ ਨੂੰ ਰਾਤ ਨੂੰ ਟੈਲੀਫੋਨ ਕੀਤਾ ਡੀਜੀਪੀ ਨੂੰ ਮੈਂ ਜੇ ਸਵੇਰ ਤੱਕ ਵਿਕਰਮ ਸਿੰਘ ਮਜੀਠਿਆ ਨਾ ਭੜਿਆ ਤੇ ਅਸੀਂ ਮੈਂ ਤੈਨੂੰ ਬਾਹਰ ਕੱਢੂਗਾ ਤੁਸੀਂ ਦੇਖ ਲਓ ਰਾਤ ਨੂੰ 10:30 ਵਜੇ 10:40 ਤੇ ਮਿਲਦਾ 10:40 10:40 ਤੇ ਰਾਤ ਨੂੰ ਡੀਜੀਪੀ ਲਿਖਦਾ ਵੇਜਿਲੈਂਸ ਨੂੰ ਕਹਿੰਦੇ ਜੀ ਇਹਦੇ ਤੇ ਪਰਚਾ ਦਿੱਤਾ ਜਾਏ ਦੇਖੋ ਡੀਜੀਪੀ 10:40 ਸ਼ਾਮ ਨੂੰ ਤੇ ওই ਚੀਜ਼ ਜਿਹੜੇ ਸੁਪਰੀਮ ਕੋਰਟ ਦਿੱਤਾ ਸੀ ਹਾਈ ਤੁਸੀਂ ਪੱਤਾ ਦੇਖ ਲਓ ওই ਚੀਜ਼ ਜੋ ਸੁਪਰੀਮ ਕੋਰਟ ਤੇ ਇਹਨਾਂ ਨੇ ਕਿਹਾ ਸੀ ਕਿ ਇਹ ਝੂਠਾ ਟ੍ਰੇਲ ਬਣਾਈ ਸੀ ওই ਚੀਜ਼ ওই ਕਾਗਜ਼ ਐਫਡੇਵਿਟ ਕੱਢ ਕੇ ওই ਉਹ ਜਿਹੜਾ ਐਫਡੇਵਿਟ ਸੀ ਸਰਕਾਰ ਦਾ ਉਹਨੂੰ ਐਫਆਈਆਰ ਦਾ ਰੂਪ ਦਿੱਤਾ ਦੇਖੋ ਆ ਤਾਂ ਸਭ ਤੋਂ ਪਹਿਲੇ ਕੰਟੈਂਪਟ ਆਫ ਸੁਪਰੀਮ ਕੋਰਟ ਵੀ ਬਣਦੀ ਹੈ 10:40 ਤੇ ਡੀਜੀਪੀ ਨੇ ਚਿੱਠੀ ਲਿਖੀ ਸਵੇਰੇ 4 ਵਜੇ ਸੁਰੇ 4:00 ਵਜੇ ਪਰਚਾ ਹੁੰਦਾ ਹੈ ਯਾਰ ਮੈਂ ਹੈਰਾਨ ਹੈ ਜੇ ਇੰਨੀ ਐਫੀਸ਼ੀਐਂਟ ਹੋ ਗਈ ਪੰਜਾਬ ਪੁਲਿਸ ਕੀ 4 ਘੰਟਿਆਂ ਚ ਇਹਨਾਂ ਨੇ ਸਾਰੀ ਇਗਜ਼ਾਮਨ ਵੀ ਕਰ ਲਈ ਐਫਆਈਆਰ ਸਾਰਾ ਕੁਝ ਹੀ ਲੱਭ ਲਿਆ 4 ਘੰਟਿਆਂ ਦੇ ਅੰਦਰ ਤੇ ਇਨਸਟਰਕਸ਼ਨ ਸੀ ਚੀਫ ਨੇ ਕਿ ਸੁਰੇ 8:00 ਵਜੇ ਤੱਕ ਮੈਨੂੰ ਫਿਕਰਮੰਦਰ ਚਾਹੀਦਾ ਤੇ 4:00 ਵਜੇ ਦੇ ਬਾਅਦ 8:00 ਵਜੇ ਉਹਦੇ ਘਰੇ ਬੈਠੇ ਤੇ ਉਹਨੂੰ ਫੜ ਕੇ ਲੈ ਗਏ ਦੇਖੋ ਆ ਇੱਥੇ ਕਾਨੂੰਨ ਹੈ ਤੇ ਕੀ ਅਲੀਗੇਸ਼ਨ ਚੂਟ ਤੇ ਚੂਟ ਹੁਣ ਇਸ ਗੱਲ ਵਿੱਚ ਕੀ ਹੋਇਆ ਮੈਂ ਤੁਹਾਨੂੰ ਦੱਸਦਾ ਜਿਹੜੀ ਪਹਿਲੀ ਐਫਆਰ ਹੈ ਡਰੱਗਸ ਦੀ ਉਹ ਤਾਂ ਹੁਣ ਕੋਸ਼ਿਸ਼ ਹੋ ਗਈ ਕਿ ਸਮਝ ਲਓ ਉਹਦਾ ਕਲੀਨ ਸ਼ੀਟ ਮਿਲ ਗਈ ਸੁਪਰੀਮ ਕੋਰਟ ਨੇ ਕਿਹਾ ਤਾਂ ਕੋਈ ਐਵੀਡੈਂਸ ਨਹੀਂ ਦੂਜੇ ਨਹੀਂ ਐਵੀਡੈਂਸ ਨਹੀਂ ਹੁਣ ਇਹਨੇ ਕਿਹਾ ਕਿ ਡੀਏ ਦਾ ਕੇਸ ਬਣਾਓ ਆ ਜਿਹੜਾ ਹੁਣ ਪਰਚਾ ਦਿੱਤਾ ਹੈ ਇਹਦੇ ਵਿੱਚ ਡਰੱਗ ਤਾਂ ਨਾ ਹੀ ਨਹੀਂ ਹੈ ਕੇਸ ਤਾਂ ਵਿਕਰਮ ਦੇ ਆ ਬਣਾ ਰਹੇ ਸੀ ਨਾ ਕੀ ਇਹਨੇ ਡਰੱਗ ਖਰੀਦਦਾ ਜੀ ਗਰੱਗ ਵੇਚਦਾ ਹੈ ਡਰੱਗ ਦਾ ਲੋਰਡ ਨਾਲ ਮਿਲਦਾ ਹੈ ਉਹ ਪੈਸਾ ਇਕੱਠਾ ਹੁੰਦਾ ਹੈ ਉਹ ਪੈਸੇ ਤੋਂ ਅਸੀਂ ਪ੍ਰਾਪਰਟੀ ਲੈ ਰਹੀ ਆਪਣੀ ਕੰਪਨੀ ਐਸ ਐਫ ਆਰ ਤਾਂ ਨਹੀਂ ਉਹ ਜ਼ਿਕਰੀ ਨਹੀਂ ਕਿਸੇ ਡਰੱਗ ਦਾ ਪਰ ਕਿਉਂਕਿ ਹੁਣ ਇਹਨਾਂ ਨੇ ਸੋਚਿਆ ਕਿ ਨਵਾਂ ਕੇਸ ਬਣਾ ਦਈਏ ਕੰਟੈਂਟ ਹੋਈ ਹੈ ਐਫ ਆਰ ਦਾ ਜਿਹੜਾ ਇਹਨੇ ਸੁਪਰੀਮ ਕੋਰਟ ਪੇਸ਼ ਕੀਤਾ ਹੁਣ ਨਵਾਂ ਕੀ ਡਰਾਮਾ ਕੀਤਾ ਇਹਨਾਂ ਨੇ ਇਹਨਾਂ ਨੇ ਇੱਕ ਨਵੀਂ ਇੱਕ ਬਣਾਤੀ ਐਫ ਆਰ ਜਿੱਥੇ ਕਹਤਾ ਕਿ 512 ਕਰੋੜ ਰੁਪਇਆ ਤਕਰੀਬਨ ਜਦੋਂ ਵਿਕਰਮ 2007 ਚ ਬਿਕਰਮ ਮਨਿਸਟਰ ਬਣਿਆ ਉਹਦੇ ਬਾਅਦ 2 ਸਾਲਾਂ ਦੇ ਅੰਦਰ 3 ਸਾਲਾਂ ਦੇ ਅੰਦਰ 512 ਕਰੋੜ ਰੁਪਇਆ ਸਾਈਪਰਸ ਕੰਪਨੀ ਕਿਤੋਂ ਕੰਪਨੀ ਤੇ ਕੈਸ਼ ਪਾ ਕੇ ਇਹਨੇ ਕੰਪਨੀ ਚ ਪਾਤਾ ਪੰਜ ਦੋ ਤਿੰਨ ਸਾਲਾਂ ਜੀ ਪਹਿਲੀ ਗੱਲ ਹੈ ਵਿਕਰਮ 2007 ਤੋਂ ਇਕੱਲੇ ਦੋ ਦੋ ਸਾਲ ਹੀ ਰਿਹਾ ਸੀ ਮਨਿਸਟਰ ਨੌ ਤੱਕ ਉਹਦੇ ਬਾਅਦ 3 ਸਾਲ ਹੈ ਨਹੀਂ ਸੀ ਇਹਨਾਂ ਨੇ ਕਹਿਤਾ ਕਿ ਆ ਪਤਾ ਜੀ ਬਿਗੈਰ ਸੋਚੇ ਸਮਝੇ ਜਿਵੇਂ ਮੇਰੇ ਐਫਆਰ ਸੀ ਵੱਡੇ ਬਾਦਲ ਸਾਹਿਬ ਐਫਆਰ ਸੀ ਇਹਨਾਂ ਨੇ ਪਾਰਕਿੰਗ ਲਾਰਡ ਨਾਈਕਰ 3500 ਕਰੋੜ ਦੇ ਐਫਆਰ ਵਿੱਚ ਲਿਖਤੇ ਉਹਦੇ ਬਾਅਦ ਚਲਾਨਟ ਤੱਕ ਹੋਈ ਨਹੀਂ ਸੀ ਕੁਝ ਵੀ ਨਾ ਹੀ ਹਨ ਸੀ ਅਸੀਂ ਚਤੋਂ ਬੰਦੇ ਅਸੀਂ ਦੁਨੀਆ ਦੀ ਸੈਰ ਕਰਿਆ ਪੰਜਾਬ ਦੇ ਸਰਕਾਰ ਤੋਂ ਕਰੋੜਾ ਰੁਪਇਆ ਲੈ ਕੇ ਸੈਰ ਕਰਿਆ ਤੇ ਕੁਝ ਨਹੀਂ ਪਾਇਆ ਹੁਣ ਇਹਨਾਂ ਨੇ ਕਿ ਆ ਹੀ ਡਰਾਮਾ ਫਿਰ ਤੋਂ ਕਰਤਾ ਕਿ 512 ਕਰੋੜ ਜਿਹਦੇ ਵਿੱਚੋਂ ਬਾਰੋਂ ਹਵਾਲੇ ਤਰਾਹੀ ਆਇਆ ਕੈਸ਼ ਕੋਈ ਤਕਰੀਬਨ 191 232 ਕਰੋੜ 141 ਕਰੋੜ ਹਾਂ 141 ਕਰੋੜ ਫੰਡਿੰਗ ਆਈ ਹੈ ਬਾਰੋਂ ਸਾਈਪ੍ਰਸ ਦੇ ਥਰੂ ਮੈਂ ਚੈਲੰਜ ਕਰਦਾ ਹਾਂ ਥੋਡੇ ਰਾਹੀਂ ਤੇ ਪੰਜਾਬ ਨੂੰ ਜਦ ਤੱਕ ਦੱਸਣਾ ਚਾਹਣਾ ਹੈ ਵਿਕਰਮ ਸਿੰਘ ਮਜੀਠੀਆ ਸਿਆਸਤ ਵਿੱਚ 2007 ਚ ਆਇਆ ਉਦੋਂ 33 ਸਾਲ ਦੀ ਉਮਰ ਸੀ ਪਹਿਲਾ ਇਲੈਕਸ਼ਨ ਲੜਿਆ ਪਹਿਲੇ ਸਿਆਸਤ ਵਿੱਚ ਨਹੀਂ ਸੀ 2007 ਆਇਆ 2700 ਪਹਿਲੇ ਆ ਜਿਹੜੀ ਸਰਾਇਆ ਇੰਡਸਟਰੀਜ਼ ਲਿਮਟਿਡ ਕੰਪਨੀ ਆ ਇਹਨਾਂ ਦੀ ਬਜ਼ੁਰਗਾਂ ਦੀ ਫੈਮਿਲੀ ਦੀ ਗੋਰਖਪੁਰ ਰਾਜ ਉੱਥੋਂ ਦੀ ਕੰਪਨੀ ਆ ਉਹਦੇ 10% ਸ਼ੇਅਰਹੋਲਡਰ ਸੀ ਡਾਇਰੈਕਟਰ ਸੀ ਪਰ ਉਹਨਾਂ ਨੇ ਪਹਿਲੇ ਡਿਜ਼ਾਈਨ ਕਰਤਾ ਸੀ ਉਹ ਇਸ ਕੰਪਨੀ ਦੇ ਕੋਈ ਡਾਇਰੈਕਟਰ ਨਹੀਂ 11% ਸ਼ੇਅਰਹੋਲਡਰ ਹੈ ਐਨਸਿਸਟਰਲ ਸ਼ੇਅਰਹੋਲਡਰ ਹੈ ਤੇ ਮੈਂ ਤੁਹਾਨੂੰ ਦੱਸਣਾ ਚਾਹਣਾ 2007 'ਚ ਸਰਕਾਰ ਆਈ ਸਾਡੀ ਉਹ ਤਾਂ ਪਹਿਲੇ ਤਾਂ ਕਾਂਗਰਸ ਦੀ ਸੀ 2007 ਤੋਂ ਲੈ ਕੇ 2025 ਤੱਕ 1 ਰੁਪਿਆ ਫੋਰਨ ਦਾ ਦਿਖਾ ਦੇਣ ਉਸ ਕੰਪਨੀ ਵਿੱਚ ਆਇਆ ਤੇ ਅਸੀਂ ਆਨਸਰ ਬਣ 1 ਰੁਪਿਆ ਤੁਸੀਂ 141 ਗੱਲ ਕਰਦੇ ਹੋ ਮੈਂ 1 ਰੁਪਏ ਦੀ ਗੱਲ ਕਰਦਾ 1 ਡਾਲਰ ਆਇਆ ਹੋਏ ਝੂਠ ਤੇ ਝੂਠ ਜਿੰਨਾ ਮਰਜ਼ੀ ਬੋਲੀ ਜਾਂਦੇ ਹੁਣ ਜਿਹੜੀ ਕੰਪਨੀ ਦੇ ਨਾਂ ਕਰਦੇ ਆ ਉਹ ਇੱਕ ਉਹਦੇ ਬਾਰੇ ਮੈਂ ਦੱਸਣਾ ਚਾਹਣਾ ਹੈ ਉਹ ਕੰਪਨੀ ਕਲੀਅਰ ਵਾਟਰ ਹਾਊਸ ਇੱਕ ਕੰਪਨੀ ਹੈ ਮਲਟੀਨੇਸ਼ਨਲ ਅਮਰੀਕਾ ਦੀ ਮਲਟੀਨੇਸ਼ਨਲ ਕੰਪਨੀ ਹੈ ਜਿਹੜੀ ਪੂਰੇ ਦੁਨੀਆ ਵਿੱਚ ਇਨਵੈਸਟ ਕਰਦੀ ਹੈ ਫੰਡ ਹੈ ਇੰਡੀਆ ਤੇ ਏਸ਼ੀਆ ਵਿੱਚ ਉਸ ਕੰਪਨੀ ਨੇ ਤਕਰੀਬਨ 50000 ਕਰੋੜ ਦੀ ਇਨਵੈਸਟਮੈਂਟ ਕੀਤੀ ਹੈ 50000 ਕਰੋੜ ਦੀ ਸ਼ੇਰਾਂ ਵਿੱਚ ਤੇ ਉਹਨਾਂ ਕੋਲ ਉਸ ਕੰਪਨੀ ਦਾ ਇੱਥੇ ਬੈਂਕ ਵੀ ਹੈ ਐਨਬੀਐਫਸੀ ਇੰਡੀਆ ਵਿੱਚ ਜਿਹੜਾ ਐਨਬੀਐਫਸੀ आरबीआई ਦੀ ਗਵਰਨੈਂਸ ਕੰਟਰੋਲ ਥੱਲੇ ਹੁੰਦਾ ਹੈ ਉਹਦੀ ਮਾਨਟਰੀਂਗ ਸਾਰੀ ਚੀਜ਼ ਆਰਪੀਏ ਹੁੰਦੀ ਹੈ 1 ਰੁਪਿਆ ਵੀ ਜੇ ਕੋਈ ਆਉਂਦਾ ਉਹ ਗਵਰਨਮੈਂਟ ਆਫ ਇੰਡੀਆ ਦੀ ਕਲੀਅਰੈਂਸ ਆਰਪੀਏ ਦੀ ਕਲੀਅਰੈਂਸ ਤੋਂ 1 ਰੁਪਿਆ ਵੀ ਨਹੀਂ ਆ ਸਕਦਾ ਨਾ ਨਾ ਤੁਸੀਂ ਅੱਜ ਕਿਥੇ ਭੇਜ ਸਕਦੇ 1 ਰੁਪਿਆ ਹੁਣ ਜਿਹੜੀ ਗੱਲ ਕਰ ਰਿਹਾ ਉਹ ਗੱਲ ਹੈਗੀ 2000 2000 ਚਾਰ ਦੀ ਹਾਂਜੀ 2005 ਦੀ 11 ਦਸੰਬਰ 2005 ਜਿੱਦੋਂ ਵਿਕਰਮ ਸਿਆਸਤ ਵੀ ਨਹੀਂ ਸਾਡੀ ਸਰਕਾਰ ਨਹੀਂ ਸੀ ਅਸੀਂ ਆਪੋਜੀਸ਼ਨ ਸੀ ਉਸ ਕੰਪਨੀ ਨੇ ਅਪਰੋਚ ਕੀਤਾ ਕਿਉਂਕਿ ਇਨਵੈਸਟ ਕਰ ਰਹੇ ਸੀ ਇੰਡੀਆ 'ਚ ਬਹੁਤ ਕੰਪਨੀਆਂ 'ਚ ਕੀਤਾ ਰਾਇਲੈਂਸ ਵੀ ਕੀਤਾ ਉਹਨਾਂ ਸਾਰਿਆਂ 'ਚ ਕੀਤਾ ਕਿ ਸਾਨੂੰ ਅਸੀਂ ਤੁਹਾਡਾ 25% ਕਿਉਂਕਿ ਇਹ ਡਿਸਟਰੀਬਿਊਟਰੀ ਬਿਜ਼ਨਸ ਸੀ ਆ ਪੂਰੇ ਯੂਪੀ 'ਚ ਮਾਰਕੀਟ ਸੀ ਮਾਰਕੀਟ ਸ਼ੇਅਰ ਸਭ ਤੋਂ ਵੱਡਾ ਸੀ ਅਸੀਂ 25% ਸ਼ੇਅਰ ਤੁਹਾਡਾ ਲੈਣਾ ਚਾਹੁੰਦੇ ਹਾਂ ਤੇ 35 ਕਰੋੜ ਦੇ ਉਹਨਾਂ ਨੇ 25% ਸ਼ੇਅਰ ਲਿੱਤੇ 2005 ਚ ਬਿਕਰਮ ਕੋਈ ਸਿਆਸਤ ਚ ਨਹੀਂ ਸੀ ਆਪਣੀ ਕੋਈ ਸਰਕਾਰ ਨਹੀਂ ਸੀ ਤੇ 35 ਕਰੋੜ ਦੇ ਸ਼ੇਅਰ ਤੇ ਉਹਨਾਂ ਦੇ ਬੈਂਕ ਜਿਹੜਾ ਐਨਬੀਐਫਸੀ ਉਹਦੇ ਚ ਐਗਰੀਮੈਂਟ ਹੋਇਆ ਕਿ 90 ਕਰੋੜ ਰੁਪਇਆ ਸੀ ਲੋਨ ਦੇਵਾਂਗੇ ਬਾਕੀ ਸ਼ੇਅਰ ਦੇਵਾਂਗੇ ਕੰਪਨੀ ਨੂੰ ਸਟੇਬਲ ਹਿੱਸਾ ਪਾਉਣ ਵਾਸਤੇ ਆ ਸਾਰਾ ਟ੍ਰਾਂਜੈਕਸ਼ਨ ਸਾਰਾ ਕੁਝ ਪੈਸਾ 2026 ਚ ਹੀ ਆ ਗਿਆ ਸੀ 2006 ਚ 2006 ਸੌਰੀ 2006 ਚ ਆ ਗਿਆ ਸੀ ਹੁਣ ਦੇਖ ਲਓ ਮੈਂ ਹੈਰਾਨ ਐ ਇਹਨਾਂ ਤੇ ਵਿਕਰਮ ਸਿੰਘ ਮਜੀਠੀਆ ਤਾਂ ਸਰਕਾਰ ਚ ਹੈ ਨਹੀਂ ਹਲੇ ਉਹ 30 ਸਾਲ ਦਾ ਹੈ ਤੇ ਤੁਸੀਂ ਕਹਿ ਰਹੇ ਹੋ ਕਿ ਉਹ ਡਰੱਗ ਲੋਡ ਵੀ ਬਣ ਗਿਆ ਤੇ 500 ਕਰੋੜ ਵੀ ਪਾਤਾ ਝੂਠ ਤੇ ਝੂਠ 1 ਰੁਪਿਆ ਮੈਂ ਅੱਜ ਫਿਰ ਤੋਂ ਰਿਪੀਟ ਕਰਦਾ ਮੈਂ ਵਿਜੀਲੈਂਸ ਨੂੰ ਪੰਜਾਬ ਸਰਕਾਰ ਨੂੰ ਇਹਨਾਂ ਦੀਆਂ ਸਾਰੀ ਪੁਲਿਸ ਮਹਿਕਮੇ ਨੂੰ ਚੈਲੰਜ ਕਰਦਾ ਕਿ 2006 ਤੋਂ ਸਾਡੀ ਸਭ ਤੋਂ ਸਾਡੀ ਸਰਕਾਰ ਆਈ ਹੈ 207 ਤੋਂ ਲੈ ਕੇ ਅੱਜ ਤੱਕ 1 ਰੁਪਿਆ ਦਿਖਾ ਦਨ ਜਿਹੜਾ ਬਾਹਰੋਂ ਆਇਆ ਹੈ ਇਹਨਾਂ ਦੀ ਕੰਪਨੀ ਚ ਫਿਰ ਕਿਉਂ ਝੂਠ ਬੋਲੀ ਜਾਂਦੇ ਆ ਲੋਕਾਂ ਨੂੰ